Antar Jhaat, doctor Narinder Singh Kapoor, chapter 4, ਖੁੰਢੀਆਂ ਤਲਵਾਰਾਂ ਅਤੇ ਤਿੱਖੀਆਂ ਢਾਲਾਂ। ਜਿਹੜੇ ਕੁਝ ਮੂਲਵਾਨ ਕਹਿੰਦੇ ਕਰਦੇ ਹਨ, ਉਹਨਾਂ ਨੂੰ ਬੋਲਾਂ ਕੁਬੋਲਾਂ ਦੀਆਂ ਕਈ ਭੀੜੀਆਂ ਅਤੇ ਹਨੇਰੀਆਂ ਗਲੀਆਂ ਵਿੱਚੋਂ ਲੰਘਣਾ ਪੈਂਦਾ ਹੈ। ਸੰਸਾਰ ਦੀ ਇਹ ਰੀਤ ਹੈ ਕਿ ਇਹ ਹਰ ਪ੍ਰਕਾਰ ਦੇ ਪਰਿਵਰਤਨ ਨੂੰ ਤੋਹਮਤਾਂ ਨਾਲ ਰੋਕਣ ਦਾ ਉਪਰਾਲਾ ਕਰਦਾ ਹੈ। ਫਿਰ ਵੀ ਜੇ ਪਰਿਵਰਤਨ ਸਾਰੀਆਂ ਰੁਕਾਵਟਾਂ ਦੇ ਬਾਵਜੂਦ ਵਾਪਰ ਰਹੇ ਹਨ, ਤਾਂ ਕਾਰਨ ਇਹ ਹੈ ਕਿ ਸਮੁੱਚੀ ਸਥਿਤੀ ਪਰਿਵਰਤਨ ਦੇ ਪੱਖ ਵਿੱਚ ਹੈ। ਅਜੋਕਾ ਮਨੁੱਖ ਪਰਿਵਰਤਨ ਦੀ ਦਹਿਲੀਜ਼ 'ਤੇ ਖਲੋਤਾ ਹੈ। ਨਾ ਉਸ ਨੂੰ ਲਾਰੇ ਰੋਕ ਸਕਦੇ ਹਨ ਅਤੇ ਨਾ ਉਸ ਨੂੰ ਭਰਮ ਭਰਮਾ ਸਕਦੇ ਹਨ। ਉਹ ਹਰ ਰੁਕਾਵਟ ਨੂੰ ਲੰਮੀ ਛਾਲ ਨਾਲ ਲੰਘ ਜਾਵੇਗਾ। ਸੰਸਾਰ ਦਾ ਸਾਰਾ ਕੁਝ ਔਸਤ ਵਿਅਕਤੀਆਂ ਲਈ ਹੈ। ਮਹਾਨ ਵਿਅਕਤੀਆਂ ਨੂੰ ਦੇਣ ਵਾਸਤੇ ਸੰਸਾਰ ਕੋਲ ਕੁਝ ਵੀ ਨਹੀਂ ਹੈ। ਇਸੇ ਕਾਰਨ ਮਹਾਨ ਵਿਅਕਤੀ ਸੰਸਾਰ ਤੋਂ ਕੁਝ ਪ੍ਰਾਪਤ ਨਹੀਂ ਕਰਦੇ, ਪਰ ਉਹ ਆਪਣਾ ਸਭ ਕੁਝ ਸੰਸਾਰ ਨੂੰ ਦੇ ਦਿੰਦੇ ਹਨ। ਕਈ ਵਾਰ ਮਹਾਨ ਵਿਅਕਤੀ ਕੋਲ ਦੇਣ ਲਈ ਵਧੇਰੇ ਹੁੰਦਾ ਹੈ, ਜਦੋਂ ਕਿ ਸੰਸਾਰ ਕੋਲ ਪ੍ਰਾਪਤ ਕਰਨ ਦੀ ਸਮਰੱਥਾ ਘੱਟ ਹੁੰਦੀ ਹੈ। ਮਹਾਨ ਵਿਅਕਤੀ ਉਦੇਸ਼ਾਂ ਅਧੀਨ ਜਿਉਂਦੇ ਹਨ, ਜਦੋਂ ਕਿ ਔਸਤ ਵਿਅਕਤੀ ਇੱਛਾਵਾਂ ਅਧੀਨ ਜਿਉਂਦੇ ਹਨ। ਮਹਾਨ ਵਿਅਕਤੀਆਂ ਦਾ ਸੁਭਾਅ ਹੁੰਦਾ ਹੈ ਕਿ ਉਹ ਹਰ ਚੀਜ਼ ਨੂੰ ਉੱਚਾ ਚੁੱਕਣਾ ਚਾਹੁੰਦੇ ਹਨ, ਜਦੋਂ ਕਿ ਔਸਤ ਵਿਅਕਤੀਆਂ ਦੀ ਆਦਤ ਹੁੰਦੀ ਹੈ ਕਿ ਉਹ ਹਰ ਚੀਜ਼ ਨੂੰ ਆਪਣੇ ਪੱਧਰ ਤੱਕ ਨੀਵਾਂ ਲੈ ਕੇ ਆਉਂਦਾ ਹੈ। ਤੋਹਮਤਾਂ ਲਾਉਣਾ ਅਤੇ ਬੇਇੱਜ਼ਤੀ ਕਰਨਾ ਔਸਤ ਵਿਅਕਤੀਆਂ ਦਾ ਇੱਕ ਖੁੰਢਾ ਹਥਿਆਰ ਹੈ। ਜਿਵੇਂ ਨਵੇਂ ਵਿਚਾਰ ਅਪਣਾਉਣ ਜਾਂ ਅਪਣਾਏ ਪੁਰਾਣੇ ਵਿਚਾਰਾਂ ਨੂੰ ਤਿਆਗਣ ਦੀ ਉਹਨਾਂ ਦੀ ਸਮਰੱਥਾ ਸੀਮਤ ਹੁੰਦੀ ਹੈ, ਪਰ ਬਹੁਗਿਣਤੀ ਵਿੱਚ ਹੋਣ ਕਾਰਨ ਔਸਤ ਵਿਅਕਤੀ ਪਰਿਵਰਤਨ ਦੇ ਮਾਰਗ 'ਤੇ ਰੁਕਾਵਟਾਂ ਜ਼ਰੂਰ ਖੜ੍ਹੀਆਂ ਕਰਦੇ ਹਨ। ਕਿਸੇ ਦੀ ਬੇਇੱਜ਼ਤੀ ਕਰਨਾ ਉਸ ਨੂੰ ਅੱਗੇ ਵਧਣ ਤੋਂ ਰੋਕਣ ਦਾ ਇੱਕ ਹਥਿਆਰ ਹੁੰਦਾ ਹੈ, ਜਿਸ ਦੀ ਪਰੰਪਰਾਗਤ ਸਮਾਜਾਂ ਵਿੱਚ ਵਿਸ਼ਾਲ ਪੱਧਰ 'ਤੇ ਵਰਤੋਂ ਹੁੰਦੀ ਹੈ। ਪਰੰਪਰਾਗਤ ਸਮਾਜ ਪਰਿਵਰਤਨ ਦੇ ਵਿਰੋਧੀ ਹੁੰਦੇ ਹਨ। ਵਸੀਲੇ ਘੱਟ ਅਤੇ ਇੱਛਾਵਾਂ ਵਧੇਰੇ ਹੋਣ ਕਾਰਨ ਮਨੁੱਖ ਦਾ ਸਮੁੱਚਾ ਜੀਵਨ ਸੰਘਰਸ਼ਮਈ ਹੁੰਦਾ ਹੈ। ਈਰਖਾ, ਘ੍ਰਿਣਾ, ਸਵਾਰਥ, ਹਿੰਸਾ, ਸਵੈ ਵਿਰੋਧ, ਭੈ, ਤੋਹਮਤਾਂ, ਬੇਇੱਜ਼ਤੀ, ਗਾਲ੍ਹਾਂ ਆਦਿ ਸਭ ਸੰਘਰਸ਼ ਦੀ ਦੇਣ ਹਨ, ਜਦੋਂ ਕਿ ਪਿਆਰ, ਮਿਲਵਰਤਨ ਅਤੇ ਮਿੱਤਰਤਾ ਆਦਿ ਸੰਘਰਸ਼ ਤੋਂ ਮੁਕਤ ਅਵਸਥਾਵਾਂ ਹਨ। ਸੰਘਰਸ਼ ਕਿਸੇ ਵੀ ਪ੍ਰਕਾਰ ਦਾ ਹੋਵੇ, ਮਨੁੱਖ ਦੀ ਬਿਰਤੀ ਆਪ ਮੁਹਾਰੇ ਪੱਖਪਾਤੀ ਅਤੇ ਸੁਆਰਥੀ ਹੋ ਜਾਂਦੀ ਹੈ। ਉਹ ਆਪਣੇ ਆਲੇ ਦੁਆਲੇ ਦੇ ਲੋਕਾਂ ਨੂੰ ਆਪਣੇ ਸਾਥੀਆਂ ਅਤੇ ਦੁਸ਼ਮਣਾਂ ਦੀ ਵੰਨਗੀਆਂ ਵਿੱਚ ਵੰਡ ਲੈਂਦਾ ਹੈ। ਆਪਣੇ ਸਾਥੀਆਂ ਅਤੇ ਸਹਿਯੋਗੀਆਂ ਦਾ ਸਹਿਯੋਗ ਪ੍ਰਾਪਤ ਕਰਨ ਲਈ ਉਹਨਾਂ ਦੇ ਉਹ ਪ੍ਰਸ਼ੰਸਾ ਕਰਦਾ ਹੈ, ਜਦੋਂ ਕਿ ਉਹ ਵਿਰੋਧੀਆਂ ਜਾਂ ਦੁਸ਼ਮਣਾਂ ਦਾ ਮਨੋਬਲ ਡੇਗਣ ਲਈ ਉਹ ਉਹਨਾਂ ਦੀ ਬੇਇੱਜ਼ਤੀ ਕਰਦਾ ਹੈ। ਸਵਾਰਥ ਤੋਂ ਬਿਨਾਂ ਨਾ ਹੀ ਪ੍ਰਸ਼ੰਸਾ ਸੰਭਵ ਹੁੰਦੀ ਹੈ, ਨਾ ਹੀ ਕਿਸੇ ਦੀ ਬੇਇੱਜ਼ਤੀ ਕਰਨ ਦੀ ਲੋੜ ਪੈਂਦੀ ਹੈ। ਜਿਹੜੇ ਸਾਡੇ ਪੱਕ ਚੁੱਕੇ ਸੰਕਲਪਾਂ ਨੂੰ ਵੰਗਾਰਦਾ ਹੈ, ਉਸ ਨੂੰ ਅਸੀਂ ਸਹਿਜੇ ਹੀ ਆਪਣਾ ਦੁਸ਼ਮਣ ਮਿੱਥ ਲੈਂਦੇ ਹਾਂ ਅਤੇ ਉਸ ਦੀ ਬੇਇੱਜ਼ਤੀ ਕਰਕੇ ਅਸੀਂ ਸਮਝਦੇ ਹਾਂ ਕਿ ਉਸ ਦੀ ਵੰਗਾਰ ਖਤਮ ਹੋ ਗਈ ਹੈ ਅਤੇ ਅਸੀਂ ਆਪਣੇ ਸੰਕਲਪਾਂ ਨੂੰ ਹੋਰ ਘੁੱਟ ਕੇ ਫੜ ਲੈਂਦੇ ਹਾਂ। ਸੰਸਾਰ ਦੇ ਮਹਾਨ ਪਸਾਰੇ ਵਿੱਚ ਜਿਹੜਾ ਕਿਸੇ ਇੱਕ ਸੋਚ, ਇੱਕ ਵਿਚਾਰਧਾਰਾ, ਇੱਕ ਫਲਸਫੇ ਆਦਿ ਨੂੰ ਅੰਤ ਸੱਚ ਮੰਨ ਲੈਂਦਾ ਹੈ, ਉਹ ਸੁਤੰਤਰ ਸੋਚ ਦਾ ਜਾਂ ਵਿਸ਼ਾਲ ਹਿਰਦੇ ਦਾ ਜਾਂ ਡੂੰਘੀ ਸੂਝ ਸਮਝ ਦਾ ਧਾਰਨੀ ਨਹੀਂ ਹੁੰਦਾ। ਕੋਈ ਖੋਜ ਆਖਰੀ ਖੋਜ ਨਹੀਂ ਹੁੰਦੀ, ਕੋਈ ਸੱਚ ਅੰਤਮ ਸੱਚ ਨਹੀਂ ਹੁੰਦਾ। ਇਹ ਸਾਰੇ ਯਤਨ ਤੇ ਉਪਰਾਲੇ ਹੁੰਦੇ ਹਨ। ਥੱਕ ਗਏ ਵਿਅਕਤੀ ਕਿਸੇ ਇੱਕ ਗ੍ਰੰਥ, ਪੋਥੀ, ਪੁਸਤਕ ਜਾਂ ਕਿਸੇ ਇੱਕ ਵਿਚਾਰ ਜਾਂ ਵਿਚਾਰਧਾਰਾ ਨਾਲ ਚਿੰਬੜ ਜਾਂਦੇ ਹਨ ਅਤੇ ਉਸ ਨੂੰ ਅੰਤਮ ਸੱਚ ਸਮਝ ਲੈਂਦੇ ਹਨ। ਜੀਵਨ ਦੇ ਕਈ ਭੁਲੇਖੇ ਅਤੇ ਖਿੱਚਾਂ ਅਜਿਹੀਆਂ ਹੁੰਦੀਆਂ ਹਨ ਜਿਹੜੀਆਂ ਸਾਡੀ ਸੋਚ ਅਤੇ ਚਾਲ ਦੋਹਾਂ ਨੂੰ ਵਿਗਾੜ ਦਿੰਦੀਆਂ ਹਨ। ਇਸ ਵਿਗੜੀ ਹੋਈ ਚਾਲ ਬਾਰੇ ਜਿਹੜਾ ਵੀ ਸੰਕੇਤ ਕਰਦਾ ਹੈ, ਉਸ ਦੀਆਂ ਕਈਆਂ ਗੱਲਾਂ ਨੂੰ ਅਸੀਂ ਆਪਣੀ ਬੇਇੱਜ਼ਤੀ ਸਮਝਣ ਲੱਗ ਪੈਂਦੇ ਹਾਂ ਅਤੇ ਆਪਣੇ ਆਪ ਨੂੰ ਸੁਰੱਖਿਅਤ ਕਰਨ ਲਈ ਅਸੀਂ ਉਸ ਦੀ ਬੇਇੱਜ਼ਤੀ ਕਰਨ ਲੱਗ ਪੈਂਦੇ ਹਾਂ। ਅਸੀਂ ਬਿਮਾਰ ਹੁੰਦੇ ਹਾਂ ਅਤੇ ਬਿਮਾਰੀ ਨੂੰ ਤਿਆਗਣ ਦੇ ਲੋਭ ਵਿੱਚ ਅਸੀਂ ਬਿਮਾਰੀ ਵਿੱਚ ਵੀ ਨਹੀਂ ਤਿਆਗਦੇ ਅਤੇ ਦਵਾਈਆਂ ਦਾ ਨਵਾਂ ਜੰਜਾਲ ਸੁਹੇੜ ਲੈਂਦੇ ਹਾਂ। ਲੋੜ ਬਿਮਾਰੀ ਤਿਆਗਣ ਦੀ ਵੀ ਅਤੇ ਦਵਾਈਆਂ ਤਿਆਗਣ ਦੀ ਵੀ ਹੁੰਦੀ ਹੈ। ਮਨ ਦੀ ਅਸ਼ਾਂਤੀ ਤੋਂ ਛੁਟਕਾਰਾ ਪ੍ਰਾਪਤ ਕਰਨ ਲਈ ਲਾਲਸਾ ਅਧੀਨ ਅਸੀਂ ਪੂਜਾ ਪਾਠ ਸਹੇੜ ਲੈਂਦੇ ਹਾਂ। ਲੋੜ ਅਸ਼ਾਂਤੀ ਤੋਂ ਮੁਕਤ ਹੋਣ ਦੀ ਵੀ ਹੈ ਅਤੇ ਪਾਠ ਪੂਜਾ ਤੋਂ ਮੁਕਤ ਹੋਣ ਦੀ ਵੀ ਹੈ। ਚਾਹੀਦਾ ਤਾਂ ਇਹ ਹੈ ਕਿ ਡਾਕਟਰ ਸਾਨੂੰ ਬਿਮਾਰੀ ਦੀ ਦਵਾਈਆਂ ਦੇਵੇ, ਦੋਵੇਂ ਤਿਆਗਣ ਦਾ ਹੌਸਲਾ, ਪਰ ਇਵੇਂ ਬਹੁਤ ਘੱਟ ਹੁੰਦਾ ਹੈ। ਇਵੇਂ ਹੀ ਲੋੜ ਤਾਂ ਇਸ ਗੱਲ ਦੀ ਹੈ ਕਿ ਪਾਠ ਪੂਜਾ ਨੂੰ ਸਾਨੂੰ ਸ਼ਾਂਤੀ ਵੀ ਦੇਵੇ ਅਤੇ ਪਾਠ ਪੂਜਾ ਤੋਂ ਮੁਕਤ ਹੋਣ ਦਾ ਸਾਹਸ ਵੀ ਦੇਵੇ, ਪਰ ਐਵੇਂ ਨਹੀਂ ਹੁੰਦਾ। ਅਸੀਂ ਬਿਮਾਰੀ ਦੀਆਂ ਦਵਾਈਆਂ ਅਤੇ ਅਸ਼ਾਂਤੀ ਦਾ ਪੂਜਾ ਪਾਠ ਨਾਲ ਵਟਾਂਦਰਾ ਕਰ ਲੈਂਦੇ ਹਾਂ।
ਸੁੱਖ ਦੀ ਪ੍ਰਾਪਤੀ ਨਾਲ ਦੁੱਖ ਦਾ ਅੰਤ ਨਹੀਂ ਹੁੰਦਾ। ਦੁੱਖ ਦਾ ਅੰਤ ਉਦੋਂ ਹੁੰਦਾ ਹੈ ਜਦੋਂ ਅਸੀਂ ਸੁੱਖ ਦੀ ਇੱਛਾ ਵੀ ਤਿਆਗ ਦਿੰਦੇ ਹਾਂ। ਅਸੀਂ ਪਰਉਪਕਾਰ ਕਰਕੇ ਵੀ ਇਸ ਲਈ ਦੁਖੀ ਹੁੰਦੇ ਹਾਂ ਕਿਉਂਕਿ ਅਸੀਂ ਧੰਨਵਾਦ ਦੀ ਜਾਂ ਪ੍ਰਸ਼ੰਸਾ ਦੀ ਆਸ ਲਾ ਲੈਂਦੇ ਹਾਂ। ਜੇ ਧੰਨਵਾਦ ਦੀ ਆਸ ਤਿਆਗ ਦਿੱਤੀ ਜਾਵੇ ਤਾਂ ਸਾਨੂੰ ਕੋਈ ਵੀ ਦੁਖੀ ਨਹੀਂ ਕਰ ਸਕਦਾ। ਅਸੀਂ ਬੇਇੱਜ਼ਤੀ ਵੀ ਇਸ ਕਰਕੇ ਮਹਿਸੂਸ ਕਰਦੇ ਹਾਂ ਕਿਉਂਕਿ ਸਾਡੇ ਮਨ ਵਿੱਚ ਪ੍ਰਸ਼ੰਸਾ ਦੀ ਇੱਛਾ ਛੁਪੀ ਹੁੰਦੀ ਹੈ। ਜੇ ਪ੍ਰਸ਼ੰਸਾ ਦੀ ਇੱਛਾ ਵੀ ਤਿਆਗ ਦਿੱਤੀ ਜਾਵੇ ਤਾਂ ਮਨੁੱਖ ਇੱਜ਼ਤ ਬੇਇੱਜ਼ਤੀ ਤੋਂ ਮੁਕਤ ਹੋ ਜਾਂਦਾ ਹੈ। ਬੁੱਧ ਦੀ ਹਰ ਮੂਰਤੀ ਤਿਉੜੀ ਅਤੇ ਮੁਸਕਰਾਹਟ ਦੋਹਾਂ ਤੋਂ ਮੁਕਤ ਹੈ। ਬੁੱਧ ਪ੍ਰਸ਼ੰਸਾ ਅਤੇ ਬੇਇੱਜ਼ਤੀ ਦੋਨਾਂ ਤੋਂ ਪਰੇ ਹੈ। ਮਹਾਨ ਵਿਚਾਰਾਂ ਨੂੰ ਔਸਤਨ ਗਿਆਨ ਦੇ ਧਰਾਤਲ ਤੇ ਟਿਕਾਉਣਾ ਅਕਸਰ ਸੰਭਵ ਨਹੀਂ ਹੁੰਦਾ। ਨਵੇਂ ਵਿਚਾਰਾਂ ਨੂੰ ਅਪਣਾਉਣ ਅਤੇ ਸਿੱਖਣ ਪੱਖੋਂ ਹਰ ਕਿਸੇ ਦੀ ਰਫ਼ਤਾਰ ਵੱਖਰੀ ਹੁੰਦੀ ਹੈ। ਅਸੀਂ ਸਾਰੇ ਨਵੇਂ ਵਿਚਾਰਾਂ ਨੂੰ ਵੱਖਰੇ ਵੱਖਰੇ ਢੰਗ ਨਾਲ ਪਰਖਦੇ ਹਾਂ। ਜਿਵੇਂ ਸਾਡੇ ਬਿਮਾਰੀਆਂ ਦੇ ਰਸਤੇ ਦੀਆਂ ਰੁਕਾਵਟਾਂ ਵੱਖਰੀਆਂ ਵੱਖਰੀਆਂ ਹਨ, ਇਵੇਂ ਹੀ ਸਾਡੇ ਪੱਖਪਾਤ ਵੱਖਰੇ ਵੱਖਰੇ ਹਨ। ਇਵੇਂ ਹੀ ਸਾਡਾ ਇੱਜ਼ਤ ਬੇਇੱਜ਼ਤੀ ਪ੍ਰਾਪਤ ਕਰਨ ਦਾ ਦ੍ਰਿਸ਼ਟੀਕੋਣ ਵੀ ਵੱਖਰਾ ਵੱਖਰਾ ਹੈ। ਹਰ ਪੀੜ੍ਹੀ ਦੀ ਬੇਇੱਜ਼ਤੀ ਪ੍ਰਤੀ ਸੋਝੀ ਵੱਖਰੀ ਹੁੰਦੀ ਹੈ। ਹਰ ਪੀੜ੍ਹੀ ਦਾ ਪ੍ਰਸ਼ੰਸਾ ਦਾ ਢੰਗ ਵੀ ਵੱਖਰਾ ਹੁੰਦਾ ਹੈ। ਚੰਗੇ ਬਣਨ ਨਾਲ ਮੁਸ਼ਕਿਲਾਂ ਅਤੇ ਸਮੱਸਿਆਵਾਂ ਦੋਨੇ ਘਟ ਜਾਂਦੀਆਂ ਹਨ, ਪਰ ਚੰਗੇ ਬਣਨਾ ਹੀ ਤਾਂ ਸਭ ਤੋਂ ਵੱਧ ਮੁਸ਼ਕਲ ਹੈ। ਔਸਤ ਵਿਅਕਤੀ ਤੁਹਾਨੂੰ ਚੰਗਾ ਵੀ ਨਹੀਂ ਬਣਨ ਦੇਣਗੇ। ਜ਼ਰੂਰੀ ਨਹੀਂ ਕਿ ਚੰਗੇ ਹੋਣਾ ਦਾ ਉਹਨਾਂ ਦਾ ਪੈਮਾਨਾ ਤੁਹਾਨੂੰ ਪ੍ਰਵਾਨ ਹੋਵੇ। ਇਸ ਸਥਿਤੀ ਵਿੱਚ ਜਾਂ ਤੁਸੀਂ ਬੇਇੱਜ਼ਤੀ ਮਹਿਸੂਸ ਕਰੋਗੇ ਜਾਂ ਉਹ ਬੇਇੱਜ਼ਤੀ ਮਹਿਸੂਸ ਕਰਨਗੇ। ਔਸਤ ਵਿਅਕਤੀਆਂ ਦਾ ਵਿਕਾਸ ਰੁਕਿਆ ਹੋਇਆ ਹੈ। ਉਹ ਪਰੰਪਰਾ ਨੂੰ ਦ੍ਰਿੜ ਕਰਕੇ ਆਪਣੇ ਇਨਕਲਾਬੀ ਹੋਣ ਦਾ ਭਰਮ ਪਾਲਦੇ ਹਨ। ਜਦੋਂ ਮਨੁੱਖ ਦਾ ਵਿਕਾਸ ਰੁਕ ਜਾਂਦਾ ਹੈ ਤਾਂ ਉਸ ਵਿੱਚ ਵਿਰੋਧੀ ਜਾਂ ਨਵੇਂ ਵਿਚਾਰਾਂ ਨੂੰ ਸਮਝਣ, ਅਪਣਾਉਣ ਜਾਂ ਵਿਚਾਰਨ ਦੀ ਹਿੰਮਤ ਵੀ ਮੁੱਕ ਜਾਂਦੀ ਹੈ। ਰੁਕਾਵਟ ਕਿਸੇ ਵੀ ਪ੍ਰਕਾਰ ਦੀ ਹੋਵੇ, ਉਸ ਨਾਲ ਸੰਕਟ ਉਸਰਦੇ ਹਨ। ਸਮੁੱਚੇ ਸਮਾਜ ਦਾ ਸੰਕਟ ਹਰ ਵਿਅਕਤੀ ਦਾ ਵੀ ਸੰਕਟ ਹੁੰਦਾ ਹੈ। ਬੇਇੱਜ਼ਤੀ ਕਰਨ ਦੀ ਭਾਵਨਾ ਕਿਸੇ ਦੀ ਮੌਤ ਤੋਂ ਪਹਿਲਾਂ ਹੀ ਉਸ ਨੂੰ ਮਾਰਨ ਦੀ ਇੱਛਾ ਵਿੱਚੋਂ ਉਪਜਦੀ ਹੈ। ਵਿਸ਼ਾਲ ਦ੍ਰਿਸ਼ਟੀ ਨਾਲ ਵੇਖਿਆ ਜਾਵੇ ਤਾਂ ਈਰਖਾ, ਘ੍ਰਿਣਾ, ਗਾਲ੍ਹਾਂ, ਤੋਹਮਤਾਂ, ਦੂਸ਼ਣ ਅਤੇ ਬੇਇੱਜ਼ਤੀ ਆਦਿ ਦੀਆਂ ਭਾਵਨਾਵਾਂ ਮਨੁੱਖੀ ਵਿਕਾਸ ਦੇ ਇਤਿਹਾਸ ਵਿੱਚ ਮਨੁੱਖ ਦੀਆਂ ਮਹੱਤਵਪੂਰਨ ਪ੍ਰਾਪਤੀਆਂ ਹਨ। ਮਨੁੱਖ ਦੇ ਵਿਕਾਸ ਦੇ ਇਤਿਹਾਸ ਵਿੱਚ ਉਹ ਦਿਨ ਭਾਗਾਂ ਵਾਲਾ ਸੀ ਜਦੋਂ ਮਨੁੱਖ ਨੇ ਆਪਣੇ ਵਿਰੋਧੀ ਜਾਂ ਦੁਸ਼ਮਣ ਵਿਰੁੱਧ ਹਥਿਆਰ ਵਰਤਣ ਦੀ ਥਾਂ ਗਾਲ੍ਹਾਂ ਕੱਢ ਕੇ ਜਾਂ ਬੇਇੱਜ਼ਤੀ ਕਰਕੇ ਜਾਂ ਤੋਹਮਤਾਂ ਲਾ ਕੇ ਕੰਮ ਸਾਰਿਆ ਹੋਵੇਗਾ।
ਜੇ ਮਨੁੱਖ ਕੋਲ ਕਿਸੇ ਨੂੰ ਹਰਾਉਣ ਜਾਂ ਰੋਕਣ ਲਈ ਗਾਲ੍ਹਾਂ ਕੱਢਣ ਜਾਂ ਬੇਇੱਜ਼ਤੀ ਕਰਨ ਦੀ ਸਮਰੱਥਾ ਨਾ ਹੁੰਦੀ, ਤਾਂ ਮਨੁੱਖੀ ਇਤਿਹਾਸ ਵਿੱਚ ਤਬਾਹੀ ਅਤੇ ਹਿੰਸਾ ਦਾ ਇੱਕ ਬਹੁਤ ਅਧਿਕ ਬੋਲਬਾਲਾ ਹੋਣਾ ਸੀ। ਬੇਇੱਜ਼ਤੀ ਸਾਨੂੰ ਗਲਤੀ ਨੂੰ ਦੁਹਰਾਉਣ ਤੋਂ ਰੋਕਦੀ ਹੈ। ਬੇਇੱਜ਼ਤੀ ਸਾਡੀ ਅਗਲੇਰੀ ਕਾਰਜ ਕੁਸ਼ਲਤਾ ਵਧਾਉਂਦੀ ਹੈ। ਇਹ ਸਾਨੂੰ ਆਪਣਾ ਵਿਹਾਰ ਸੁਧਾਰਨ ਅਤੇ ਰਾਹ ਪਾਉਂਦੀ ਹੈ। ਇਹ ਸਾਨੂੰ ਸਥਿਤੀ ਉੱਤੇ ਕਾਬੂ ਪਾਉਣ ਲਈ ਵੰਗਾਰਦੀ ਹੈ। ਬੇਇੱਜ਼ਤੀ ਦੋ ਉਦੇਸ਼ਾਂ ਅਧੀਨ ਕੀਤੀ ਜਾਂਦੀ ਹੈ। ਆਮ ਕਰਕੇ ਉਦੇਸ਼ ਦੂਜੇ ਦੇ ਮਨੋਬਲ ਨੂੰ ਡੇਗ ਕੇ ਉਸ ਨੂੰ ਨਿਰਉਤਸ਼ਾਹਿਤ ਕਰਨਾ ਹੁੰਦਾ ਹੈ, ਪਰ ਬਹੁਤੀ ਵਾਰੀ ਉਦੇਸ਼ ਦੂਜੇ ਨੂੰ ਆਪਣਾ ਵਿਹਾਰ ਸੁਧਾਰਨ ਦੇ ਰਾਹ ਪਾਉਣਾ ਅਤੇ ਕੋਈ ਭੈੜੇ ਕੰਮ ਕਰਨ ਤੋਂ ਰੋਕਣਾ ਹੁੰਦਾ ਹੈ। ਜੇ ਕੋਈ ਬਿਨਾਂ ਕਾਰਨ ਤੁਹਾਡੀ ਬੇਇੱਜ਼ਤੀ ਕਰੇ, ਤਾਂ ਬੇਇੱਜ਼ਤੀ ਹੋਣ ਉਪਰੰਤ ਉਸ ਨੂੰ ਪੁੱਛਣਾ ਕਿ ਠੀਕ ਕੰਮ ਕਰਨ ਦਾ ਢੰਗ ਵੀ ਦੱਸ ਦਿਓ, ਉਹ ਠਠੰਬਰ ਜਾਵੇਗਾ। ਉਹ ਹੈਰਾਨ ਤਾਂ ਹੋਵੇਗਾ ਹੀ, ਪਰੇਸ਼ਾਨ ਵੀ ਹੋ ਜਾਵੇਗਾ। ਜੇ ਤੁਸੀਂ ਇੱਕ ਸਫੇਦ ਕਾਗਜ਼ 'ਤੇ ਕਾਲਾ ਧੱਬਾ ਲਾ ਦਿਓ, ਤਾਂ ਹਰ ਕੋਈ ਉਸ ਧੱਬੇ ਵੱਲ ਵੇਖੇਗਾ। ਆਲੇ ਦੁਆਲੇ ਨੂੰ ਸਫੈਦ ਕਾਗਜ਼ ਕਿਸੇ ਨੂੰ ਨਜ਼ਰ ਨਹੀਂ ਆਵੇਗਾ। ਮਨੁੱਖੀ ਸੁਭਾਅ ਵਿੱਚ ਅਨੰਤ ਅੰਤਰ ਵਿਰੋਧ ਹਨ। ਲੋਕ ਗੁੱਸੇ ਹੋਣ ਵਿੱਚ, ਗਾਲ੍ਹਾਂ ਕੱਢਣ ਵਿੱਚ, ਬੇਇੱਜ਼ਤੀ ਕਰਨ ਵਿੱਚ ਨਾ ਦੇਰ ਕਰਦੇ ਹਨ, ਨਾ ਉਧਾਰ ਕਰਦੇ ਹਨ ਅਤੇ ਨਾ ਹੀ ਉਡੀਕ ਕਰਦੇ ਹਨ। ਜੇ ਕੋਈ ਟੈਲੀਫੋਨ ਉੱਤੇ ਤੁਹਾਨੂੰ ਵਾਹੋ-ਦਾਹੀ ਗਾਲ੍ਹਾਂ ਕੱਢ ਕੇ ਟੈਲੀਫੋਨ ਰੱਖ ਦੇਵੇ, ਤਾਂ ਤੁਸੀਂ ਉਤਨੀ ਬੇਇੱਜ਼ਤੀ ਮਹਿਸੂਸ ਨਹੀਂ ਕਰੋਗੇ ਜਿਤਨਾ ਤੁਹਾਨੂੰ ਇਸ ਗੱਲ ਦਾ ਦੁੱਖ ਅਤੇ ਗੁੱਸਾ ਹੋਵੇਗਾ ਕਿ ਤੁਹਾਨੂੰ ਉਸ ਵੇਲੇ ਜਵਾਬੀ ਗਾਲ੍ਹਾਂ ਕੱਢਣ ਦਾ ਮੌਕਾ ਨਹੀਂ ਮਿਲਿਆ। ਜੇ ਕਿਸੇ ਨੇ ਬਹੁਤ ਮਹਿੰਗੇ ਕੱਪੜੇ ਪਾਏ ਹੋਏ ਹਨ, ਤਾਂ ਉਹ ਨਿੱਕੀ ਜਿਹੀ ਗੱਲ ਦੀ ਵੀ ਵੱਡੀ ਬੇਇੱਜ਼ਤੀ ਮਹਿਸੂਸ ਕਰਦਾ ਹੈ। ਬੇਇੱਜ਼ਤੀ ਦੇ ਪੱਖੋਂ ਸਵੇਰ ਦਾ ਸਮਾਂ ਬੜਾ ਖਤਰਨਾਕ ਹੁੰਦਾ ਹੈ। ਜੇ ਕੋਈ ਸਵੇਰੇ ਹੀ ਸਾਡੀ ਬੇਇੱਜ਼ਤੀ ਕਰ ਦੇਵੇ, ਤਾਂ ਅਸੀਂ ਸਾਰਾ ਦਿਨ ਲੋਕਾਂ ਨਾਲ ਲੜਦੇ, ਝਗੜਦੇ ਅਤੇ ਖੈਬੜਦੇ ਰਹਾਂਗੇ ਅਤੇ ਵਿਗੜੀ ਮਾਨਸਿਕ ਸਥਿਤੀ ਕਾਰਨ ਕਈਆਂ ਦੀ ਬੇਇੱਜ਼ਤੀ ਕਰ ਦੇਵਾਂਗੇ। ਇਕੱਲਿਆਂ ਹੋਈ ਬੇਇੱਜ਼ਤੀ ਦੇ ਮੁਕਾਬਲੇ ਸਭ ਦੇ ਸਾਹਮਣੇ ਹੋਈ ਬੇਇੱਜ਼ਤੀ ਬਰਦਾਸ਼ਤ ਕਰਨੀ ਔਖੀ ਹੁੰਦੀ ਹੈ। ਕਈ ਰਿਸ਼ਤੇਦਾਰੀਆਂ ਕਿਸੇ ਵੇਲੇ ਦੀ ਹੋਈ ਕੀਤੀ ਬੇਇੱਜ਼ਤੀ ਕਾਰਨ ਸਦਾ ਲਈ ਵਿਗੜ ਜਾਂਦੀਆਂ ਹਨ। ਕੌਣ ਹੈ ਜਿਸ ਦੀ ਕਦੇ ਬੇਇੱਜ਼ਤੀ ਹੋਈ ਨਹੀਂ ਜਾਂ ਜਿਸ ਨੇ ਕਿਸੇ ਦੀ ਬੇਇੱਜ਼ਤੀ ਕੀਤੀ ਨਹੀਂ? ਬੇਇੱਜ਼ਤੀ ਆਧੁਨਿਕ ਯੁੱਗ ਦਾ ਵਰਤਾਰਾ ਹੈ। ਜੇ ਤੁਹਾਡੀ ਅੱਜ ਬੇਇੱਜ਼ਤੀ ਨਹੀਂ ਹੋਈ, ਤਾਂ ਤੁਸੀਂ ਕਿਸੇ ਦੀ ਬੇਇੱਜ਼ਤੀ ਨਹੀਂ ਕਰ ਸਕਦੇ, ਤਾਂ ਇਸ ਦਾ ਅਜਿਹਾ ਅਰਥ ਹੋ ਸਕਦਾ ਹੈ ਕਿ ਤੁਸੀਂ ਆਧੁਨਿਕ ਨਹੀਂ ਹੋ। ਸੱਜਣਾਂ ਨੂੰ ਕਤਲ ਕਰਨ ਦੇ ਮਨਸੂਬੇ ਜਿਵੇਂ ਆਧੁਨਿਕ ਯੁੱਗ ਦਾ ਵਰਤਾਰਾ ਹਨ, ਉਵੇਂ ਹੀ ਦੂਜਿਆਂ ਪ੍ਰਤੀ ਦੁਰਭਾਵਨਾਵਾਂ ਵੀ ਆਧੁਨਿਕ ਯੁੱਗ ਦਾ ਮੁੱਖ ਲੱਛਣ ਹਨ। ਅਜੋਕੇ ਯੁੱਗ ਵਿੱਚ ਨਿੱਤ ਦਿਨ ਨਿਰਾਦਰ ਲਈ ਇਸ ਲਈ ਵੱਧ ਰਿਹਾ ਹੈ ਕਿਉਂਕਿ ਆਦਰ ਦੀ ਸਾਡੀ ਇੱਛਾ ਬਹੁਤ ਵੱਧ ਗਈ ਹੈ। ਨਿਰਾਦਰ ਉਹਨਾਂ ਦਾ ਹੀ ਹੁੰਦਾ ਹੈ ਜਿਹੜੇ ਆਦਰ ਲਈ ਭਟਕਦੇ ਹਨ। ਜੇ ਆਦਰ ਦੀ ਅਭਿਲਾਸ਼ਾ ਹੀ ਨਾ ਹੋਵੇ ਤਾਂ ਨਿਰਾਦਰ ਸੰਭਵ ਹੀ ਨਹੀਂ ਹੋ ਸਕਦਾ। ਜਿਵੇਂ ਜਿਨ੍ਹਾਂ ਕੋਲ ਬਿਮਾਰ ਹੋਣ ਲਈ ਸਮਾਂ ਹੀ ਨਹੀਂ, ਉਹ ਬਿਮਾਰ ਵੀ ਨਹੀਂ ਹੁੰਦੇ। ਜਿਨ੍ਹਾਂ ਕੋਲ ਥੱਕਣ ਲਈ ਸਮਾਂ ਨਹੀਂ, ਉਹ ਥੱਕਦੇ ਵੀ ਨਹੀਂ। ਇਵੇਂ ਹੀ ਜਿਨ੍ਹਾਂ ਕੋਲ ਬੇਇੱਜ਼ਤ ਹੋਣ ਦਾ ਸਮਾਂ ਨਹੀਂ, ਉਹਨਾਂ ਦੀ ਬੇਇੱਜ਼ਤੀ ਵੀ ਨਹੀਂ ਹੁੰਦੀ। ਉਹ ਬੇਇੱਜ਼ਤੀ ਨੂੰ ਵੀ ਆਪਣੀ ਮੁਸਕਰਾਹਟ ਨਾਲ ਨਿਵਾਜ ਦਿੰਦੇ ਹਨ। ਇੱਕ ਵਾਰੀ ਨਿਵਾਰਨ ਉਪਰੰਤ ਅਤੇ ਆਪਣੇ ਸਰੀਰ ਦਾ ਤਿਆਗ ਕਰਨ ਤੋਂ ਪਹਿਲਾਂ ਮਹਾਤਮਾ ਬੁੱਧ ਇੱਕ ਪਿੰਡ ਵਿੱਚ ਗਏ। ਉੱਥੇ ਇੱਕ ਪੁਰਾਣੇ ਵਿਰੋਧੀ ਨੇ ਉਹਨਾਂ ਨੂੰ ਗਾਲਾਂ ਕੱਢੀਆਂ। ਬੁੱਧ ਦੇ ਸ਼ਰਧਾਲੂ ਗੁੱਸੇ ਵਿੱਚ ਭੜਕ ਗਏ ਅਤੇ ਬੁੱਧ ਨੇ ਉਹਨਾਂ ਨੂੰ ਕਿਹਾ, "ਸ਼ਾਂਤ ਹੋ ਜਾਓ, ਮੈਂ ਇਸ ਪਿੰਡ ਵਿੱਚ ਗਾਲਾਂ ਖਾਣ ਹੀ ਆਇਆ ਸਾਂ।" ਇਵੇਂ ਹੀ ਯੂਨਾਨ ਵਿੱਚ ਜਦੋਂ ਇੱਕ ਫਿਲਾਸਫਰ ਨੂੰ ਜੇਲ੍ਹ ਵਿੱਚ ਬੰਦ ਕਰ ਦਿੱਤਾ ਗਿਆ ਤਾਂ ਉਸਨੇ ਕਿਹਾ, "ਬਹੁਤ ਦਿਨਾਂ ਤੋਂ ਇੱਥੇ ਆਉਣ ਦੀ ਇੱਛਾ ਸੀ, ਅੱਜ ਇੱਥੇ ਪਹੁੰਚ ਕੇ ਮੈਂ ਬਹੁਤ ਖੁਸ਼ ਹਾਂ।" ਹਰ ਇੱਕ ਮਹਾਨ ਵਿਅਕਤੀ ਸੰਸਾਰ ਵਿੱਚ ਸਹਿਣਸ਼ੀਲਤਾ ਦੀ ਕੋਈ ਨਵੀਂ ਉਦਾਹਰਣ ਸਿਰਜਦਾ ਹੈ ਅਤੇ ਬੇਇੱਜ਼ਤੀ ਦੇ ਖੁੰਢੇ ਹਥਿਆਰ ਨੂੰ ਆਪਣੀ ਸਹਿਣਸ਼ੀਲਤਾ ਦੀ ਤਿੱਖੀ ਢਾਲ ਉੱਤੇ ਬਰਦਾਸ਼ਤ ਕਰਦਾ ਹੈ। ਮਹਾਨ ਵਿਅਕਤੀਆਂ ਦਾ ਇਹ ਇੱਕ ਵਡਮੁੱਲਾ ਯੋਗਦਾਨ ਹੁੰਦਾ ਹੈ ਕਿ ਉਹ ਆਪਣੀ ਉਦਾਹਰਣ ਨਾਲ ਸੰਸਾਰ ਦੇ ਵੈਰ ਵਿਰੋਧਾਂ ਨੂੰ ਘੱਟ ਕਰਦੇ ਹਨ ਅਤੇ ਮਨੁੱਖ ਨੂੰ ਸੱਭਿਅਕ ਬਣਾਉਣ ਲਈ ਨਵਾਂ ਰਾਹ ਉਲੀਕਦੇ ਹਨ। ਮਹਾਨ ਵਿਅਕਤੀ ਸਾਡੀ ਨਜ਼ਰ ਅਤੇ ਸਾਡੇ ਵਿਹਾਰ ਨੂੰ ਉੱਚਾ ਕਰਦੇ ਹਨ। ਜਿਸ ਨੂੰ ਅਸੀਂ ਅਸਮਾਨ ਕਹਿੰਦੇ ਹਾਂ, ਉਹ ਅਸਲ ਵਿੱਚ ਸਾਡੀ ਨਜ਼ਰ ਦੀ ਹੱਦ, ਸਾਡੀ ਸੋਚ ਦੀ ਸੀਮਾ ਅਤੇ ਸਾਡੀ ਕਲਪਨਾ ਦਾ ਘੇਰਾ ਹੈ। ਕਿਸੇ ਵੀ ਅਕ੍ਰਿਤਘਣਤਾ ਨੂੰ ਅਸੀਂ ਆਪਣੀ ਬੇਇੱਜ਼ਤੀ ਸਮਝਦੇ ਹਾਂ। ਆਸ ਅਸੀਂ ਧੰਨਵਾਦ ਦੀ ਲਾਈ ਹੁੰਦੇ ਹਾਂ, ਪਰ ਦੂਜਿਆਂ ਦੇ ਵਤੀਰਾ ਬਿਲਕੁਲ ਉਲਟ ਹੋ ਨਿਬੜਦਾ ਹੈ। ਇਸ ਸਥਿਤੀ ਕਾਰਨ ਹੀ ਅਸੀਂ ਕਹਿੰਦੇ ਹਾਂ ਕਿ ਜਿਨ੍ਹਾਂ ਉੱਤੇ ਇਤਬਾਰ ਕੀਤਾ ਜਾ ਸਕਦਾ ਹੈ, ਉਹਨਾਂ ਦੀ ਗਿਣਤੀ ਘਟਦੀ ਜਾ ਰਹੀ ਹੈ, ਪਰ ਅਸਲੀਅਤ ਇਹ ਵੀ ਹੈ ਕਿ ਦੂਜਿਆਂ ਉੱਤੇ ਇਤਬਾਰ ਕਰਨ ਦੀ ਸਾਡੀ ਯੋਗਤਾ ਵੀ ਘਟਦੀ ਜਾ ਰਹੀ ਹੈ। ਨਤੀਜੇ ਵਜੋਂ ਸਾਡੇ ਲਗਭਗ ਸਾਰੇ ਰਿਸ਼ਤੇ ਸੁਆਰਥ ਆਧਾਰਿਤ ਹੋਣ ਕਾਰਨ ਬੇਇੱਜ਼ਤੀ ਵਾਲੇ ਰਿਸ਼ਤੇ ਬਣਦੇ ਜਾ ਰਹੇ ਹਨ। ਜਿਵੇਂ ਬੱਚਾ ਟੀਕਾ ਲੱਗਣ ਤੋਂ ਪਹਿਲਾਂ ਹੀ ਰੋਣ ਲੱਗ ਪੈਂਦੇ ਹਨ, ਉਵੇਂ ਹੀ ਅਸੀਂ ਕਿਸੇ ਰਿਸ਼ਤੇ ਦਾ ਬੋਝ ਚੁੱਕਣ ਤੋਂ ਪਹਿਲਾਂ ਹੀ ਵਿਰਲਾਪ ਕਰਨ ਲੱਗ ਪੈਂਦੇ ਹਾਂ। ਜਿਵੇਂ ਨਵੇਂ ਬੂਟੇ ਬੜੇ ਸੋਹਣੇ ਲੱਗਦੇ ਹਨ, ਪਰ ਜਦੋਂ ਉਹਨਾਂ ਉੱਤੇ ਸਾਡੇ ਸਰੀਰ ਦਾ ਬੋਝ ਪੈਂਦਾ ਹੈ ਤਾਂ ਉਹ ਬੇਢੱਬੇ ਹੋ ਜਾਂਦੇ ਹਨ। ਇਵੇਂ ਹੀ ਸਾਰੇ ਰਿਸ਼ਤੇ ਮੁੱਢ ਵਿੱਚ ਬੜੀ ਖਿੱਚ ਪਾਉਂਦੇ ਹਨ। ਜਦੋਂ ਉਹਨਾਂ ਉੱਤੇ ਜ਼ਿੰਮੇਵਾਰੀਆਂ ਦਾ ਬੋਝ ਪੈਂਦਾ ਹੈ ਤਾਂ ਉਹਨਾਂ ਦੀ ਸ਼ਕਲ ਵੀ ਵਿਗੜ ਜਾਂਦੀ ਹੈ। ਇਵੇਂ ਮਿੱਠੇ ਰਿਸ਼ਤੇ ਵੀ ਬੇਇੱਜ਼ਤੀ ਵਾਲੇ ਕੌੜੇ ਰਿਸ਼ਤੇ ਹੋ ਨਿਬੜਦੇ ਹਨ। ਪਿਆਰ ਇੱਕ ਅਜਿਹਾ ਰਿਸ਼ਤਾ ਹੁੰਦਾ ਹੈ ਜਿਸ ਵਿੱਚ ਸਭ ਬੇਇੱਜ਼ਤੀਆਂ ਨੂੰ ਖਿੜੇ ਮੱਥੇ ਸਹੇ ਜਾਣ ਦੀ ਸਮਰੱਥਾ ਹੁੰਦੀ ਹੈ। ਇਸ ਦਾ ਕਾਰਨ ਇਹ ਹੈ ਕਿ ਪਿਆਰ ਦਾ ਰਿਸ਼ਤਾ ਸਾਡਾ ਆਪਣਾ ਸਹੇੜਿਆ ਹੁੰਦਾ ਹੈ ਅਤੇ ਇਸ ਰਿਸ਼ਤੇ ਰਾਹੀਂ ਸਭ ਰਿਸ਼ਤਿਆਂ ਤੋਂ ਪਾਰ ਜਾਣ ਦਾ ਯਤਨ ਕਰਦੇ ਹਾਂ। ਪਿਆਰ ਇੱਕ ਰੂਹਾਨੀ ਅਨੁਭਵ ਹੈ। ਇਸ ਅਨੁਭਵ ਵਿੱਚ ਇੱਜ਼ਤ ਬੇਇੱਜ਼ਤੀ ਦੇ ਵੇਰਵੇ ਬਹੁਤ ਪਿੱਛੇ ਰਹਿ ਜਾਂਦੇ ਹਨ। ਜੇ ਤੁਹਾਨੂੰ ਪਿਆਰ ਵਿੱਚ ਰੂਹਾਨੀ ਅਨੁਭਵ ਨਹੀਂ ਪੈਦਾ ਹੁੰਦਾ ਤਾਂ ਤੁਹਾਨੂੰ ਰੱਬ ਦਾ ਅਨੁਭਵ ਵੀ ਨਹੀਂ ਹੋਵੇਗਾ। ਜੇ ਤੁਸੀਂ ਪਿਆਰ ਵੀ ਇੱਜ਼ਤ ਬੇਇੱਜ਼ਤੀ ਦਾ ਧਿਆਨ ਰੱਖ ਕੇ ਕਰੋਗੇ ਤਾਂ ਤੁਹਾਨੂੰ ਕੇਵਲ ਨਫ਼ਰਤ ਅਤੇ ਬੇਇੱਜ਼ਤੀ ਹੀ ਪ੍ਰਾਪਤ ਹੋਵੇਗੀ। ਪਿਆਰ ਅਤੇ ਨਫ਼ਰਤ ਦੋਵੇਂ ਪੱਖਪਾਤੀ ਵਰਤਾਰੇ ਹਨ। ਕੀ ਕੋਈ ਤਰਕਸ਼ੀਲ ਢੰਗ ਨਾਲ ਦੱਸ ਸਕਦਾ ਹੈ ਕਿ ਜਿਨ੍ਹਾਂ ਨੂੰ ਅਸੀਂ ਪਿਆਰ ਕਰਦੇ ਹਾਂ, ਉਹਨਾਂ ਨੂੰ ਪਿਆਰ ਹੀ ਕਿਉਂ ਕਰਦੇ ਹਾਂ ਅਤੇ ਜਿਨ੍ਹਾਂ ਨੂੰ ਅਸੀਂ ਨਫ਼ਰਤ ਕਰਦੇ ਹਾਂ, ਉਹਨਾਂ ਨੂੰ ਨਫ਼ਰਤ ਹੀ ਕਿਉਂ? ਜਿਨ੍ਹਾਂ ਨੂੰ ਨਫ਼ਰਤ ਕਰਦੇ ਹਾਂ, ਉਹਨਾਂ ਨੂੰ ਹੀ ਨਫ਼ਰਤ ਕਿਉਂ ਕਰਦੇ ਹਾਂ? ਸਾਨੂੰ ਆਪਣੇ ਪੁੱਤਰਾਂ ਧੀਆਂ ਦੇ ਔਗਣ ਦਿਖਾਈ ਨਹੀਂ ਦਿੰਦੇ ਅਤੇ ਦੂਜਿਆਂ ਦੇ ਗੁਣ ਨਹੀਂ ਦਿਸਦੇ। ਆਮ ਤੌਰ 'ਤੇ ਜਿਹੜਾ ਸਾਡੀ ਉਮੀਦ ਉੱਤੇ ਪੂਰਾ ਨਹੀਂ ਉਤਰਦਾ, ਉਹ ਸਾਨੂੰ ਨਿਰਾਸ਼ ਕਰਦਾ ਹੈ। ਨਿਰਾਸ਼ਤਾ ਦੀ ਭਾਵਨਾ ਵਿੱਚੋਂ ਬੇਇੱਜ਼ਤੀ ਕਰਨ ਦੀ ਉਤੇਜਨਾ ਪੈਦਾ ਹੁੰਦੀ ਹੈ। ਬੇਇੱਜ਼ਤੀ ਕਰ ਰਿਹਾ ਵਿਅਕਤੀ ਆਪਣੀ ਮਾਨਸਿਕ ਅਤੇ ਭਾਵੁਕ ਸੰਤੁਲਨ ਗੁਆ ਬੈਠਦਾ ਹੈ। ਇਹ ਗੁਆਚਿਆ ਹੋਇਆ ਸੰਤੁਲਨ ਆਲੇ ਦੁਆਲੇ ਵਿੱਚ ਨਿਰਾਸ਼ਤਾ ਵਧਾਉਂਦਾ ਹੈ। ਬਹੁਤ ਅਧਿਕ ਨਿਰਾਸ਼ਤਾ ਹਿੰਸਾ ਦਾ ਰੂਪ ਧਾਰ ਲੈਂਦੀ ਹੈ। ਕਿਸੇ ਦਾ ਕਤਲ ਕਰਨਾ ਬੇਇੱਜ਼ਤੀ ਕਰਨ ਦੀ ਭਾਵਨਾ ਦਾ ਅੰਤਿਮ ਰੂਪ ਹੁੰਦਾ ਹੈ। ਗਾਲ੍ਹਾਂ ਅਤੇ ਝਿੜਕਾਂ ਖਾਣਾ ਅਤੇ ਬੇਇੱਜ਼ਤੀ ਕਰਵਾਉਣੀ ਨੌਕਰਾਂ ਲਈ ਫਰਜ਼ ਦਾ ਇੱਕ ਭਾਗ ਰਹੇ ਹਨ। ਗੁਲਾਮਾਂ ਨੂੰ ਬੇਇੱਜ਼ਤੀ ਬੇਇੱਜ਼ਤੀ ਨਹੀਂ ਪ੍ਰਤੀਤ ਹੁੰਦੀ। ਉਹ ਬੇਇੱਜ਼ਤੀ ਨੂੰ ਮਾਲਕਾਂ ਦਾ ਪ੍ਰਬਲ ਭਾਵਾਂ ਦਾ ਪ੍ਰਗਟਾਰਾ ਹੀ ਸਮਝਦੇ ਹਨ। ਸਿਆਸਤ ਅਤੇ ਸ਼ਕਤੀ ਦੇ ਮਾਲਕ ਅਤੇ ਹਕੂਮਤ ਦੀ ਰੁਚੀ ਵਾਲੇ ਵਿਅਕਤੀ ਅਕਸਰ ਦੂਜਿਆਂ ਦੀ ਬੇਇੱਜ਼ਤੀ ਕਰਦੇ ਹਨ। ਸਥਿਤੀ ਦਾ ਵਿਅੰਗ ਇਹ ਹੈ ਕਿ ਮਨੁੱਖ ਦਾ ਸਮੁੱਚਾ ਜੀਵਨ ਉਦੇਸ਼ਾਂ ਅਤੇ ਹਉਮੈ ਤੋਂ ਮੁਕਤ ਹੋਣਾ ਹੁੰਦਾ ਹੈ, ਪਰ ਉਸ ਦੀ ਸਾਰੇ ਯਤਨ ਉਸ ਦੀ ਹਉਮੈ ਨੂੰ ਵਧਾਉਂਦੇ ਹਨ। ਗੁਰੂ ਕਹਿੰਦੇ ਹੀ ਉਸ ਨੂੰ ਹਨ ਜਿਹੜਾ ਇਸ ਦਵੰਦ ਤੋਂ ਮੁਕਤ ਹੋਵੇ। ਇੱਥੇ ਅਸੀਂ ਗੁਰੂਆਂ ਜਾਂ ਦਰਵੇਸ਼ਾਂ ਦੀ ਨਹੀਂ, ਆਮ ਵਿਅਕਤੀਆਂ ਦੀ ਗੱਲ ਕਰ ਰਹੇ ਹਾਂ। ਜਿਵੇਂ ਹੱਸਣਾ ਕੁਝ ਸਮਝ ਆ ਜਾਣ ਦਾ ਪ੍ਰਮਾਣ ਹੁੰਦਾ ਹੈ ਅਤੇ ਮੁਸਕਰਾਹਟ ਪਛਾਣ ਲੈਣ ਦਾ ਸਬੂਤ ਹੁੰਦੀ ਹੈ, ਉਵੇਂ ਹੀ ਬੇਇੱਜ਼ਤੀ ਅਪਰਵਾਨਗੀ ਦਾ ਐਲਾਨ ਹੁੰਦਾ ਹੈ ਅਤੇ ਤੋਹਮਤ ਕਿਸੇ ਦੀ ਗੈਰ ਹਾਜ਼ਰੀ ਵਿੱਚ ਕੀਤੀ ਹੁੰਦੀ ਹੈ। ਇੱਜ਼ਤ ਉਦੋਂ ਹੀ ਖਤਮ ਹੁੰਦੀ ਹੈ ਜਦੋਂ ਤੁਸੀਂ ਬੇਇੱਜ਼ਤੀ ਬਾਰੇ ਚਿੰਤਾ ਕਰਨ ਲੱਗ ਪੈਂਦੇ ਹੋ। ਜਵਾਨੀ ਵੀ ਉਦੋਂ ਹੀ ਖਤਮ ਹੁੰਦੀ ਹੈ ਜਦੋਂ ਅਸੀਂ ਬੁਢਾਪੇ ਬਾਰੇ ਸੋਚਣ ਲੱਗ ਪੈਂਦੇ ਹਾਂ। ਜਿਵੇਂ ਆਕੜ ਕੇ ਨੱਚਣਾ ਜਾਂ ਗੁੱਸੇ ਨਾਲ ਗਾਉਣਾ ਸੰਭਵ ਨਹੀਂ, ਉਵੇਂ ਹੀ ਤੋਹਮਤ ਲਾ ਕੇ ਜਾਂ ਬੇਇੱਜ਼ਤੀ ਕਰਕੇ ਕਿਸੇ ਵੱਲੋਂ ਪ੍ਰਵਾਨ ਕੀਤੇ ਜਾਣਾ ਵੀ ਸੰਭਵ ਨਹੀਂ। ਜਦੋਂ ਜੀਵਨ ਨੂੰ ਉਦੇਸ਼ ਮਿਲ ਜਾਵੇ, ਜ਼ਿੰਦਗੀ ਨੂੰ ਅਰਥ ਮਿਲ ਜਾਣ, ਪੈਰਾਂ ਨੂੰ ਮੰਜ਼ਿਲ ਦਿਸ ਪਵੇ ਅਤੇ ਹੱਥਾਂ ਨੂੰ ਕੰਮ ਲੱਭ ਜਾਵੇ, ਤਾਂ ਕਿਸੇ ਵੇਲੇ ਕਿਸੇ ਵੱਲੋਂ ਕੋਈ ਵੀ ਬੇਇੱਜ਼ਤੀ ਰੁਕਾਵਟ ਨਹੀਂ ਬਣਦੀ। ਵਿਹਲਾ ਮਨੁੱਖ ਹੀ ਪਰੇਸ਼ਾਨ ਹੁੰਦਾ ਹੈ। ਜਿਉਂ-ਜਿਉਂ ਮਨੁੱਖ ਪਰੇਸ਼ਾਨ ਹੋਵੇਗਾ, ਉਸ ਦੀ ਕੁਦਰਤੀ ਨੀਂਦ ਘਟਦੀ ਜਾਵੇਗੀ। ਜਿਉਂ-ਜਿਉਂ ਨੀਂਦ ਘਟਦੀ ਜਾਵੇਗੀ, ਉਤਨਾ ਹੀ ਉਹ ਵਧੇਰੇ ਬੇਚੈਨ ਹੁੰਦਾ ਜਾਵੇਗਾ, ਉਤਨਾ ਹੀ ਉਹ ਉਸਦੇ ਜੀਵਨ ਵਿੱਚ ਸੰਤੁਲਨ ਘਟੇਗਾ, ਉਸਦੇ ਵਿਹਾਰ ਵਿੱਚ ਗੈਰ ਜ਼ਿੰਮੇਵਾਰੀ ਆਵੇਗੀ, ਉਹ ਪਾਗਲਾਂ ਵਾਂਗ ਵਿਚਾਰੇਗਾ, ਉਹ ਆਪ ਬੇਇੱਜ਼ਤ ਹੋਵੇਗਾ, ਦੂਜਿਆਂ ਦੀ ਬੇਇੱਜ਼ਤੀ ਕਰੇਗਾ। ਜਿਉਂ-ਜਿਉਂ ਨੀਂਦ ਘਟੇਗੀ, ਤਿਉਂ-ਤਿਉਂ ਮਨੁੱਖ ਨਾਸਤਕ ਹੁੰਦਾ ਜਾਵੇਗਾ। ਬੇਚੈਨ ਅਤੇ ਪਰੇਸ਼ਾਨ ਅਤੇ ਉਨੀਂਦਾ ਵਿਅਕਤੀ ਪਰਮਾਤਮਾ ਨਾਲ, ਪ੍ਰਕਿਰਤੀ ਨਾਲ ਇਕਸੁਰ ਨਹੀਂ ਹੋ ਸਕਦਾ। ਬੇਚੈਨ ਵਿਅਕਤੀ ਵਿੱਚ ਕੁਝ ਵੀ ਸਵੀਕਾਰ ਕਰਨ ਦੀ ਯੋਗਤਾ ਅਤੇ ਕੋਈ ਵੀ ਹੰਢਣਸਾਰ ਰਿਸ਼ਤਾ ਉਸਾਰਨ ਦੀ ਸਮਰੱਥਾ ਨਹੀਂ ਹੁੰਦੀ। ਨੀਂਦ ਦੇ ਖਾਰਜ ਹੋਣ ਨਾਲ ਸੁਖਾਵੇਂ ਸੰਬੰਧਾਂ ਦੀ ਸੰਭਾਵਨਾ ਵੀ ਘਟਦੀ ਹੈ। ਇਹ ਘਟੀ ਹੋਈ ਸੰਭਾਵਨਾ ਸਾਨੂੰ ਬੇਇੱਜ਼ਤੀ ਕਰਨ ਕਰਾਉਣ ਦੇ ਰਾਹ ਪਾਉਂਦੀ ਹੈ। ਜਦੋਂ ਮਨੁੱਖ ਨੂੰ ਕਿਧਰੇ ਵੀ ਧਰਵਾਸ ਨਹੀਂ ਮਿਲਦੀ, ਉਸ ਵਿੱਚ ਢਾਉਣ, ਉਖਾੜਨ ਅਤੇ ਤਬਾਹ ਕਰਨ ਦੀ ਵੇਗ ਬਲਵਾਨ ਹੁੰਦਾ ਹੈ। ਬੇਇੱਜ਼ਤੀ ਸੌਣ ਨਹੀਂ ਦਿੰਦੀ, ਥਕਾਵਟ ਜਾਗਣ ਨਹੀਂ ਦਿੰਦੀ। ਇਹ ਜ਼ਿੰਦਗੀ ਅਤੇ ਮੌਤ ਦੀ ਵਿਚਕਾਰਲੀ ਸਥਿਤੀ ਹੁੰਦੀ ਹੈ। ਤੰਦਰੁਸਤ ਸਰੀਰ ਆਗਿਆਕਾਰੀ ਹੁੰਦਾ ਹੈ, ਜਦੋਂ ਕਿ ਬਿਮਾਰ ਸਰੀਰ ਬਾਗੀ ਹੁੰਦਾ ਹੈ। ਆਤਮਿਕ ਪੱਖ ਤੋਂ ਵਿਕਸਿਤ ਮਨ ਆਪਣੇ ਆਪ ਵਿੱਚ ਆਨੰਦ ਰੂਪ ਹੁੰਦਾ ਹੈ। ਉਹ ਆਪਣੇ ਅਤੇ ਦੂਜਿਆਂ ਲਈ ਕਸ਼ਟ ਨਹੀਂ ਸਿਰਜਦਾ। ਉਹ ਅੰਦਰੋਂ ਸੁਤੰਤਰ ਹੁੰਦਾ ਹੈ। ਉਹ ਹਰ ਕਿਸੇ ਨੂੰ ਸੁਤੰਤਰ ਵੇਖਣਾ ਚਾਹੁੰਦਾ ਹੈ। ਉਸ ਵਿੱਚ ਦੂਜਿਆਂ ਪ੍ਰਤੀ ਸਤਿਕਾਰ ਅਤੇ ਸਨੇਹ ਦਾ ਜਜ਼ਬਾ ਜਾਗਦਾ ਹੈ। ਭੈੜੇ ਕਰਮ ਬੇਇੱਜ਼ਤੀ ਨਾਲ ਝੁਲਸੇ ਹੋਏ, ਭਰਮਾਏ ਹੋਏ ਮਨ ਦਾ ਕਰਮ ਹੁੰਦੇ ਹਨ। ਸਾਡੇ ਨਾਲ ਜੋ ਕੁਝ ਵੀ ਵਾਪਰਦਾ ਹੈ, ਉਹ ਇੱਕ ਦਿਨ ਦੇ ਘੇਰੇ ਵਿੱਚ ਵਾਪਰਦਾ ਹੈ। ਹਰ ਮਨੁੱਖ ਰੋਜ਼ ਇੱਕ ਨਵਾਂ ਬੰਦਾ ਬਣ ਕੇ ਜਾਗਦਾ ਹੈ। ਔਸਤ ਵਿਅਕਤੀ ਅਕਸਰ ਅਤੀਤ ਦੇ ਜਲਣ ਵਿੱਚ ਫਸੇ ਹੋਣ ਕਾਰਨ ਮੌਕਾ ਮਿਲਣ ਦੇ ਬਾਵਜੂਦ ਬੇਇੱਜ਼ਤੀ ਨੂੰ ਨਹੀਂ ਭੁੱਲਦੇ ਅਤੇ ਆਪਣੇ ਜ਼ਖਮ ਭਰਨ ਨਹੀਂ ਦਿੰਦੇ। ਨਿਰਸੰਦੇਹ ਬੇਇੱਜ਼ਤੀ ਉਪਰੰਤ ਅਸੀਂ ਸਾਰੇ ਦੁਬਾਰਾ ਸੰਤੁਲਨ ਪ੍ਰਾਪਤ ਕਰਨ ਵਿੱਚ ਵੱਖ-ਵੱਖ ਸਮਾਂ ਲੈਂਦੇ ਹਾਂ।
ਸਾਰਾ ਸਰੀਰ ਹੀ, ਪਰ ਵਿਸ਼ੇਸ਼ ਕਰਕੇ ਪਿੱਠ ਅਤੇ ਪਿੱਠ ਦੇ ਉੱਪਰ ਲੈ ਕੇ ਥੱਲੇ ਤੱਕ ਦੇ ਸਾਰੇ ਭਾਗ ਬੇਇੱਜ਼ਤੀ ਸਹਿਣ ਦੇ ਅਖਾੜੇ ਹਨ। ਬੇਇੱਜ਼ਤੀ ਬਰਦਾਸ਼ਤ ਕਰਨ ਦਾ ਮੁੱਢਲਾ ਅਭਿਆਸ ਸਾਨੂੰ ਸਕੂਲਾਂ ਵਿੱਚ ਹੀ ਕਰਵਾ ਦਿੱਤਾ ਜਾਂਦਾ ਹੈ। ਜਿਵੇਂ ਕੰਧ ਦੀ ਉਸਾਰੀ ਸਮੇਂ ਇੱਕ ਇੱਕ ਇੱਟ ਇੱਕ ਦੂਜੇ ਦੇ ਵਿਰੁੱਧ ਟਿਕਾਈ ਜਾਂਦੀ ਹਨ, ਉਵੇਂ ਹੀ ਜ਼ਿੰਦਗੀ ਦੀ ਇੱਜ਼ਤ ਬੇਇੱਜ਼ਤੀਆਂ ਦੇ ਅੰਤਰ ਵਿਰੋਧਾਂ ਨਾਲ ਉਸਾਰੀ ਹੁੰਦੀ ਹੈ। ਇਹ ਅੰਤਰ ਵਿਰੋਧ ਜੀਵਨ ਨੂੰ ਕਮਜ਼ੋਰ ਨਹੀਂ ਕਰਦੇ, ਉਸ ਨੂੰ ਸ਼ਕਤੀ ਦਿੰਦੇ ਹਨ। ਜੇ ਸਾਰੇ ਹੀ ਸਾਨੂੰ ਪਿਆਰ ਕਰਨ ਤਾਂ ਇਸ ਨਾਲ ਅਸੀਂ ਸ਼ਕਤੀਸ਼ਾਲੀ ਨਹੀਂ, ਕਮਜ਼ੋਰ ਹੋਵਾਂਗੇ। ਸਾਨੂੰ ਯਾਦ ਰੱਖਣਾ ਚਾਹੀਦਾ ਹੈ ਕਿ ਸਮਾਜ ਦਾ ਨਿਰਮਾਣ ਸ਼ਾਂਤੀਪੂਰਨ ਢੰਗਾਂ ਨਾਲ ਨਹੀਂ ਹੋਇਆ, ਜੋ ਸਮਾਜ ਵਿੱਚੋਂ ਸ਼ਾਂਤੀ ਮਿਲਣੀ ਹੀ ਸੰਭਵ ਨਹੀਂ। ਸਮਾਜ ਵਿੱਚ ਰਹਿੰਦਿਆਂ ਇੱਜ਼ਤ ਦੀ ਅਭਿਲਾਸ਼ਾ ਅਸਮਾਨੀ ਬਿਜਲੀ ਦੀ ਰੌਸ਼ਨੀ ਵਿੱਚ ਆਪਣੀ ਐਨਕ ਲੱਭਣ ਵਾਂਗ ਹੁੰਦੀ ਹੈ। ਅਨੁਸ਼ਾਸਨ ਤੋਂ ਬਿਨਾਂ ਜਿਵੇਂ ਕੋਈ ਖੇਡ ਨਹੀਂ ਖੇਡੀ ਜਾ ਸਕਦੀ, ਉਵੇਂ ਹੀ ਇੱਕ ਪੜਾਅ ਦੀ ਖੁਸ਼ਹਾਲੀ ਬਿਨਾਂ ਇੱਜ਼ਤ ਬੇਇੱਜ਼ਤੀ ਦਾ ਮੈਚ ਵੀ ਸੰਭਵ ਨਹੀਂ। ਕਈ ਵਿਅਕਤੀ ਅਜਿਹੇ ਹੁੰਦੇ ਹਨ ਜਿਨ੍ਹਾਂ ਨੂੰ ਅਸੀਂ ਮਿਲਦੇ ਥੋੜ੍ਹਾ ਚਿਰ ਹੀ ਹਾਂ, ਪਰ ਪਛਤਾਉਂਦੇ ਜੀਵਨ ਭਰ ਹਾਂ। ਕਈ ਵਾਰ ਮੀਂਹ ਤਾਂ ਇੱਕ ਘੰਟਾ ਹੀ ਪੈਂਦਾ ਹੈ, ਪਰ ਛੱਤ ਕਈ ਦਿਨਾਂ ਤੱਕ ਚੋਂਦੀ ਰਹਿੰਦੀ ਹੈ। ਕਈ ਵਿਅਕਤੀ ਅਜਿਹੇ ਵੀ ਹੁੰਦੇ ਹਨ ਜਿਹੜੇ ਇੱਕ ਨਜ਼ਰ ਨਾਲ ਸਾਡੇ ਨਸੀਬ ਸੰਵਾਰ ਜਾਂਦੇ ਹਨ। ਕਈ ਸਾਨੂੰ ਮਿਲਦੇ ਕੁਝ ਪਲਾਂ ਲਈ ਹੀ ਹਨ, ਪਰ ਸਾਨੂੰ ਸਦਾ ਸਦਾ ਲਈ ਸੰਭਾਲ ਦਿੰਦੇ ਹਨ। ਕਈ ਹਨੇਰਾ ਬਣ ਕੇ ਆਉਂਦੇ ਹਨ, ਕਈ ਨਿਰਾ ਨੂਰ ਹੁੰਦੇ ਹਨ। ਕਈ ਖਾਲੀ ਹੱਥਾਂ ਨਾਲ ਵੀ ਦੂਜਿਆਂ ਦੀ ਝੋਲੀ ਭਰ ਦਿੰਦੇ ਹਨ, ਕਈ ਸਾਡੇ ਹੱਥਾਂ ਵਿੱਚ ਫੜਿਆ ਵੀ ਖੋਹ ਲੈਂਦੇ ਹਨ। ਜੀਵਨ ਅਨੇਕਾਂ ਸਵੈ ਵਿਰੋਧਾਂ ਨਾਲ ਭਰਿਆ ਪਿਆ ਹੈ। ਜਿਵੇਂ ਅੰਧ ਵਿਸ਼ਵਾਸੀਆਂ ਦੀ ਭੀੜ ਵੱਡੀ ਹੁੰਦੀ ਹੈ, ਪਰ ਗੁਰੂ ਸਦਾ ਇਕੱਲੇ ਹੁੰਦੇ ਹਨ। ਜਿਹੜੇ ਸਾਡੀ ਬੇਇੱਜ਼ਤੀ ਕਰਦੇ ਹਨ, ਅਭਿਲਾਸ਼ਾ ਉਹਨਾਂ ਦੀ ਵੀ ਸਾਡੇ ਨਾਲ ਰਿਸ਼ਤਾ ਬਣਾਈ ਰੱਖਣ ਦੀ ਹੁੰਦੀ ਹੈ। ਇੱਜ਼ਤ ਦੀ ਆਸ ਇੱਕ ਸੁਪਨਾ ਹੈ, ਬੇਇੱਜ਼ਤੀ ਨਿਤ ਦਿਨ ਵਾਪਰਨ ਵਾਲੀ ਇੱਕ ਹਕੀਕਤ ਹੈ। ਕਮਲ ਦੇ ਫੁੱਲ ਗੰਧਲੇ ਪਾਣੀ ਦੀ ਨੇਕ ਕਮਾਈ ਹੁੰਦੇ ਹਨ। ਪਾਣੀ ਕਿਤਨਾ ਵੀ ਵੱਧ ਜਾਵੇ, ਕਮਲ ਦੇ ਫੁੱਲ ਦੀ ਗਰਦਨ ਉੱਚੀ ਹੀ ਰਹੇਗੀ। ਬੇਇੱਜ਼ਤੀ ਸਾਡੇ ਰਾਹ ਰੋਕਦੀਆਂ ਹਨ, ਪਰ ਜਿਨ੍ਹਾਂ ਨੇ ਪਹੁੰਚਣਾ ਹੁੰਦਾ ਹੈ, ਉਹ ਬਿਆਬਾਨਾਂ ਵਿੱਚੋਂ ਲੰਘ ਕੇ ਵੀ ਨਿਸ਼ਾਨਿਆਂ 'ਤੇ ਅੱਪੜ ਜਾਂਦੇ ਹਨ। ਜੇ ਨਿਸ਼ਾਨਾ ਉੱਚਾ ਹੋਵੇ ਤਾਂ ਹਰ ਪ੍ਰਕਾਰ ਦੀ ਬੇਇੱਜ਼ਤੀ ਨੀਵੀਂ ਪ੍ਰਤੀਤ ਹੁੰਦੀ ਹੈ। ਧੰਨਵਾਦ।